ਨੇ ਜਿਹੜਾ ਜੱਟ ਸ਼ਬਦ ਹੈ ਨਾ ਉਤਰੀ ਭਾਰ ਦੇ ਵਿੱਚ ਇਹ ਟ੍ਰਾਈਬਲ ਸ਼ਬਦ ਹੈ ਮਾਨਸਿਕਤਾ ਟ੍ਰਾਈਬਲ ਤੇ ਜਗੀਰੂ ਯੁੱਗ ਦੀ ਮਾਨਸਿਕਤਾ ਦਾ ਸ਼ਿਕਾਰ ਹੈ ਤੇ ਇਹਨੂੰ ਪਿਤਰੀ ਪ੍ਰਧਾਨ ਸਮਾਜ ਦਾ ਸ਼ਿਕਾਰ ਹੈ ਇਹ ਇਹ ਚੌੜੀ ਮਤਲਬ ਡੌਲੇ ਹਰਕਦੇ ਹੋਣ ਮੋਢੇ ਚੌੜੇ ਹੋਣ ਛਾਤੀ ਚੌੜੀ ਹੋਵੇ ਮੋٹے ਪੱਟ ਹੋਣ ਤੇ ਬੰਦਾ ਫਿਰ ਧਰਤੀ ਸੁੰਭੜਦਾ ਜਾਵੇ ਉਹਦੇ ਜੀ ਫਿਰ ਉਹ ਆਪਦੇ ਫੈਸਲੇ ਕਾਦੇ ਨਾਲ ਕਰਦਾ ਮੋਢਾ ਮਾਰ ਕੇ ਗੋਡਾ ਮਾਰ ਕੇ ਖੇਡਾ ਮਾਰ ਕੇ ਆਪਦੇ ਫੈਸਲੇ ਕਰਦਾ ਇਹਨੂੰ ਕਹਿੰਦੇ ਆ ਪਸ਼ੂ ਪਸ਼ੂ ਵਾਲਾ ਤਾਨ ਤੇ ਪਸ਼ੂ ਦੀ ਬਿਰਤੀ ਤੇ ਪਸ਼ੂwadi ਤਾਕਤ ਉਹ ਇਹਦੇ ਵਿੱਚ ਅਜੇ ਤੱਕ ਬੋਲਦੀ ਆ ਉਤਰੀ ਪਹਾੜ ਦੇ ਮੈਂ ਖੁਦ ਜੱਟਾਂ ਹੂੰ ਮੇਰੇ ਨਾਲੋਂ ਬੰਦਾ ਦੁਨੀਆਂ ਦਾ ਕੋਈ ਜੱਟ ਜੱਟ ਨਹੀਂ ਹੋ ਸਕਦਾ ਨੰਗਾ ਚੱਟਾ ਮੈਂ ਸਾਰੇ ਜੱਟ ਡਰਪੋਕ ਨੇ ਸਿਪਾਹੀ ਆ ਜੇ ਤੇ ਮੁੱਦੇ ਪੈ ਜਾਣਗੇ ਨਾਲੇ ਆਖਣਗੇ ਸਾਡਾ ਜੀ ਸਾਡੀ ਸਰਕਾਰ ਘਰੇ ਆਈ ਆ ਸਾਰੇ ਪੁਲਿਸ ਦਾ ਦੱਲਾ ਜੱਟ ਹੋਊਗਾ ਪਿੰਡ ਦੇ ਵਿੱਚ ਸੱਤ ਅੱਠ ਘਰ ਹੁੰਦੇ ਆ ਸਾਰੇ ਪਿੰਡ ਦੇ ਨਾਲ ਉਹ ਚੋਲਚਗਾਰੀਆਂ ਕਰਕੇ ਦੱਲੇਬਾਜੀ ਕਰਦੇ ਨੇ ਇੱਕ ਨੂੰ ਫੜਾਤਾ ਇੱਕ ਨੂੰ ਕਟਾਤਾ ਇੱਕ ਨੂੰ ਛੜਾਤਾ ਇੱਕ ਤੋਂ ਪੈਸੇ ਖਾਲ ਇੱਕ ਤੋਂ ਪੈਸੇ ਦਵਾਤੇ ਇਹੀ ਕੰਮ ਕਰਦੇ ਆ ਮੈਂ ਵੀ ਜੱਟਾਂ ਮੈਂ ਤਾਂ ਆਪ ਬਾਰ ਚ ਬਹਿਣ ਨੂੰ ਚਾਹਾਂ ਮੈਂ ਤਾਂ ਇਹਨਾਂ ਤੋਂ ਡਰਦੇ ਨਹੀਂ ਮੈਨੂੰ ਪਤਾ ਵੀ ਸਾਰੇ ਗੁਲਾਮ ਨੇ ਇਹ ਇੱਕ ਗੁਲਾਮੀ ਦੇ ਮੂਜਸਮੇ ਨੇ ਹਿੰਸਕ ਭਾਵਨਾ ਵਾਂ ਭਾਰੂ ਆ ਸਰਕਾਰ ਦੇ ਝੋਲੀ ਚੱਕਨੇ ਜੁੱਤੀ ਚੱਟਨੇ ਰੂਡਡ ਜੁਗਮਾਨਸਿਕਤਾ ਦਾ ਬੰਦਾ ਸਰਕਾਰੀ ਜੁੱਤੀ ਚੱਟ ਹੁੰਦਾ ਅਸੀਂ ਨਹੀਂ ਹਾਂ ਅਸੀਂ ਕਹਿੰਦੇ ਵੀ ਪਰਇਟ ਸਰਕਾਰ ਲੋਕਾਂ ਦੀ ਨੌਕਰਾ ਨਾ ਕਿ ਲੋਕ ਸਰਕਾਰ ਦੇ ਨੌਕਰਾ ਹੈ